ਸਾਉਣ ਦੇ ਮਹੀਨੇ ਦੇ ਦੌਰਾਨ ਜਿਹੜਾ ਫਲਾਂ ਵਾਲੇ ਬੂਟੇ ਲਾਉਣ ਦਾ ਸਹੀ ਸਮਾਂ ਹੁੰਦਾ ਗਾ ਤੇ ਇਸ ਸਮੇਂ ਆਪਾਂ ਕਿਹੜੇ-ਕਿਹੜੇ ਫਲਦਾਰ ਬੂਟੇ ਲਾ ਰਹੇ ਹਾਂ ਜਾਂ ਲਾ ਸਕਦੇ ਹਾਂ, ਇਹਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ। ਲਗਭਗ ਜਿਹੜਾ ਹਰੇਕ ਕਿਸਮ ਦਾ ਫਲਦਾਰ ਬੂਟਾ ਇਸ ਸਮੇਂ ਲਾਇਆ ਜਾਂਦਾ ਗਾ, ਪਰ ਅੱਜ ਪੰਜ ਛੇ ਜਿਹੜੀਆਂ ਕਿਸਮਾਂ ਗੀਆਂ ਉਹਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ, ਜੇ ਤੁਸੀਂ ਚੀਕੂ ਲਾਉਣਾ ਗਾ ਤਾਂ ਇਹ ਉਹਦੇ ਲਈ ਬਹੁਤ ਵਧੀਆ ਸਮਾਂ ਗਾ। ਚੀਕੂ ਦੀਆਂ ਦੋ ਕਿਸਮਾਂ ਜਿਹੜੀਆਂ ਪੰਜਾਬ ਦੇ ਵਿੱਚ ਵਧੀਆ ਚੱਲਦੀਆਂ ਨੇ, ਜਿਹਦੇ 'ਚ ਕਾਲਾ ਪੱਤੀ ਤੇ ਕ੍ਰਿਕਟ ਬਾਲ। ਕਾਲਾ ਪੱਤੀ ਵੈਰਾਈਟੀ ਇੱਦਾਂ ਦੀ ਵੈਰਾਈਟੀ ਆ ਜਿਹਨੂੰ ਇਕੱਲੇ ਨੂੰ ਵੀ ਵਧੀਆ ਫਲ ਆ ਜਾਂਦਾ, ਤੇ ਕ੍ਰਿਕਟ ਬਾਲ ਦੇ ਵਿੱਚ ਕਈ ਵਾਰ ਇੱਦਾਂ ਹੋ ਜਾਂਦਾ ਕਿ ਇਕੱਲੇ ਬੂਟੇ ਦੇ ਉੱਪਰ ਫਲ ਘੱਟ ਆਉਂਦਾ, ਉਹਨੂੰ ਪੋਲੀਨੇਸ਼ਨ ਲਈ ਨਾਲ ਇੱਕ ਕਾਲਾ ਪੱਤੀ ਦਾ ਬੂਟਾ ਚਾਹੀਦਾ ਹੁੰਦਾ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਆੜੂ ਦੀ। ਆੜੂ ਇੱਕ ਮੰਨ ਲਓ ਪੱਤਝੜੀ ਬੂਟਾ ਗਾ। ਵੈਸੇ ਤਾਂ ਇਹਨੂੰ ਦਸੰਬਰ ਜਨਵਰੀ ਦੇ ਵਿੱਚ ਲਾਉਣੇ ਆ ਤਾਂ ਕਾਫੀ ਵਧੀਆ ਨਤੀਜੇ ਇਹਦੇ ਮਿਲਦੇ ਨੇ। ਫਿਰ ਵੀ ਜੇ ਤੁਹਾਨੂੰ ਥੈਲੀ ਦੇ ਵਿੱਚ ਵਧੀਆ ਬੂਟਾ ਮਿਲਦਾ ਗਾ ਤਾਂ ਤੁਸੀਂ ਜਿਹੜਾ ਇਹਨੂੰ ਜੁਲਾਈ ਅਗਸਤ ਦੇ ਸਮੇਂ ਦੇ ਵਿੱਚ ਲਾ ਸਕਦੇ ਹੋ। ਆੜੂ ਦੀ ਜਿਹੜੀ ਸ਼ਾਨੇ ਪੰਜਾਬ ਕਿਸਮ ਹੈਗੀ, ਇਸ ਤੋਂ ਇਲਾਵਾ ਪ੍ਰਭਾਤ ਕਿਸਮ ਆ, ਦੋ ਕਿਸਮਾਂ ਜਿਹੜੀਆਂ ਮੇਨ ਇਹਦੀਆਂ ਹੈਗੀਆਂ ਨੇ। ਕੁਝ ਹੋਰ ਵੀ ਕਿਸਮਾਂ ਨੇ, ਪਰ ਮੇਨ ਜਿਹੜੀਆਂ ਇਹੀ ਦੋ ਕਿਸਮਾਂ ਜਿਹੜੀਆਂ ਪੰਜਾਬ ਦੇ ਵਿੱਚ ਵਧੀਆ ਨਤੀਜੇ ਦਿੰਦੀਆਂ ਨੇਗੀਆਂ, ਉਹ ਆਪਾਂ ਲਾ ਸਕਦੇ ਹਾਂਗੇ। ਇੱਕ ਸਵਾਲ ਜਿਹੜਾ ਪਪੀਤੇ ਬਾਰੇ ਬਹੁਤ ਆਉਂਦਾ ਕਿ ਇਸ ਸਮੇਂ ਪਪੀਤਾ ਲਾ ਸਕਦੇ ਹਾਂ। ਪਪੀਤਾ ਇੱਕ ਮਹੀਨਾ ਠਹਿਰ ਕੇ ਲਾਉਣਾ ਜੀ, ਸਤੰਬਰ ਦੇ ਮਹੀਨੇ ਦੇ ਵਿੱਚ ਜਿਹੜਾ ਪਪੀਤਾ ਆਪਾਂ ਲਾਉਣਾ ਹੈਗਾ, ਤੇ ਉਹਨੂੰ ਅੱਗੇ ਅਕਤੂਬਰ ਤੋਂ ਬਾਅਦ ਨਵੰਬਰ ਦੇ ਵਿੱਚ ਆਪਾਂ ਢੱਕ ਦੇਣਾ ਗਾ। ਪਪੀਤੇ ਦੀ ਇੱਕੋ ਇੱਕ ਵਧੀਆ ਕਿਸਮ ਜਿਹੜੀ ਅੱਜ ਦੀ ਘੜੀ ਵਧੀਆ ਨਤੀਜੇ ਦੇ ਰਹੀ ਆ, ਉਹ ਹੈਗੀ ਹੈਗੀ ਰੈੱਡ ਲੇਡੀ ਸੱਤ ਸੌ ਛਿਆਸੀ, ਤੇ ਇਹਦੇ ਪਲਾਂਟ ਆਪਾਂ ਜਿਹੜੇ ਹੁਣ ਤਿਆਰ ਕਰਨੇ ਸ਼ੁਰੂ ਕਰਾਂਗੇ ਤੇ ਅਗਸਤ ਆਖਰ ਤੇ ਸਤੰਬਰ ਦੇ ਪਹਿਲੇ ਹਫਤੇ ਤੁਹਾਨੂੰ ਜਿਹੜੇ ਇਹਦੇ ਬੂਟੇ ਆਪਣੇ ਕੋਲੋਂ ਮਿਲ ਜਾਣਗੇ ਜੀ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਨਾਸ਼ਪਤੀ ਦੀ। ਨਾਸ਼ਪਤੀ ਦੀਆਂ ਵੈਸੇ ਤਾਂ ਤਿੰਨ ਚਾਰ ਕਿਸਮਾਂ, ਜਿਵੇਂ ਬੱਗੂ ਗੋਸ਼ਾ ਹੋ ਗਿਆ, ਪੰਜਾਬ ਨਾਖ ਹੋ ਗਈ, ਪੰਜਾਬ ਬਿਊਟੀ ਹੋ ਗਈ, ਇਹ ਹੈਗੀਆਂ ਨੇਗੀਆਂ, ਪਰ ਵਧੀਆ ਨਤੀਜੇ ਜਿਹੜੇ ਸਿਰਫ ਤੇ ਸਿਰਫ ਹੁਣ ਪੰਜਾਬ ਨਾਖ ਦੇ ਆਪਾਂ ਨੂੰ ਮਿਲੇ ਨੇਗੇ। ਸੋ ਨਾਸ਼ਪਤੀ ਦੇ ਵਿੱਚ ਤੁਸੀਂ ਜਿਹੜੀ ਪੰਜਾਬ ਨਾਖ ਕਿਸਮ ਲਾ ਸਕਦੇ ਹੋਗੇ। ਇਹ ਤੋਂ ਬਾਅਦ ਆਪਣੇ ਕੋਲੇ ਲੱਗਿਆ ਹੋਇਆ ਜੀ ਚਕੋਤਰਾ। ਚਕੋਤਰਾ ਗ੍ਰੇਪਫਰੂਟ ਦੇ ਨਾਮ ਨਾਲ ਜਾਣਿਆ ਜਾਂਦਾ ਇੰਗਲਿਸ਼ ਦੇ ਵਿੱਚ, ਤੇ ਕਾਫੀ ਵੱਡੇ ਸਾਈਜ਼ ਦੇ ਵਿੱਚ ਇਹ ਲੱਗਦਾ ਗਾ। ਚਕੋਤਰੇ ਦੀ ਦੋ ਹਜ਼ਾਰ ਪੱਚੀ ਯਾਨੀ ਕਿ ਇਸੇ ਸਾਲ ਇੱਕ ਨਵੀਂ ਕਿਸਮ ਆਈ ਆ, ਫਲੇਮ ਨਾਂ ਦੀ ਕਿਸਮ ਹੈਗੀ। ਚੁਹੱਤਰ ਪਚੱਤਰ ਕਿੱਲੋ ਜਿਹੜਾ ਪ੍ਰਤੀ ਬੂਟਾ ਚਾਰ ਪੰਜ ਸਾਲਾਂ ਬਾਅਦ ਉਹਦਾ ਔਸਤਾਨਾ ਝਾੜ ਹੈਗਾ। ਤੇ ਇਹ ਜਿਹੜੀ ਕਿਸਮ ਹੈਗੀ ਆ, ਇਹ ਫਲੇਮ ਆਪਣਾ ਸੌਰੀ ਆਪਣੀ ਰੈੱਡ ਬਲਸ਼, ਰੈੱਡ ਬਲਸ਼ ਕਿਸਮ ਆਪਾਂ ਤਿੰਨ ਕੁ ਸਾਲ ਪਹਿਲਾਂ ਲਾਈ ਸੀਗੀ ਤੇ ਹੁਣ ਫਰੂਟ ਜਿਹੜਾ ਇਹਦੇ ਤੇ ਵਧੀਆ ਆਇਆ ਹੋਇਆ ਹੈਗਾ। ਇਹ ਵੀ ਜਿਹੜੇ ਤੁਸੀਂ ਹੁਣ ਕਿੰਨੂ ਜਾਤੀ ਦੇ ਜਾਂ ਨਿੰਬੂ ਜਾਤੀ ਦੇ ਕਹਿ ਲਈਏ, ਸਾਰੇ ਬੂਟੇ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋਗੇ। ਇਹ ਤੋਂ ਬਾਅਦ ਆਪਾਂ ਜੇ ਗੱਲ ਕਰ ਲਈਏ ਕਿੰਨੂ ਦੇ ਵਿੱਚ, ਕਿੰਨੂ ਦਾ ਬੂਟਾ ਕੁਛ ਪਾਣੀ ਦੀ ਮਾਰ ਕਰਕੇ ਆਪਣਾ ਜਿਹੜਾ ਪੀਲਾ ਪੈ ਗਿਆ ਸੀ, ਜਿੰਕ ਦੀ ਕਾਫੀ ਘਾਟ ਆ ਇਹਦੇ 'ਚ, ਫਿਰ ਵੀ ਥੋੜ੍ਹਾ ਬਹੁਤਾ ਫਲ ਜਿਹੜਾ ਇਹਦੇ 'ਤੇ ਆਇਆ ਹੋਇਆ ਹੈਗਾ। ਕਿੰਨੂ ਦੇ ਵਿੱਚ ਆਰ ਐਲ ਕਿਸਮ, ਪੀ ਏ you number one ਕਿਸਮ, ਇਹ ਦੋ ਕਿਸਮਾਂ ਜਿਹੜੀਆਂ ਲਾਈਆਂ ਜਾ ਸਕਦੀਆਂ ਨੇ, ਵਧੀਆ ਨਤੀਜੇ ਜਿਹੜੇ ਇਹਨਾਂ ਦੇ ਹੈਗੇ ਨੇ ਜੀ।
ਜੇ ਬਦਾਮ ਦੀ ਗੱਲ ਕਰੀਏ ਤਾਂ ਬਦਾਮ ਦੇ ਵਿੱਚ ਜਿਹੜੀ ਆਪਾਂ ਗੁਰਬੰਦੀ ਤੇ ਕਾਗਜ਼ੀ ਦੋ ਕਿਸਮਾਂ ਲਾ ਸਕਦੇ ਹਾਂ। ਇਹ ਦੋਨਾਂ ਦੇ ਬਦਾਮ ਦਾ ਟੇਸਟ ਬਹੁਤ ਵਧੀਆ ਹੈਗਾ। ਵੈਸੇ ਲੋਕਲ ਕਿਸਮਾਂ ਲਾ ਲੈਂਦੇ ਹਾਂ, ਗਰੋਥ ਵਧੀਆ ਕਰ ਜਾਂਦੀਆਂ ਹੈਗੀਆਂ, ਪਰ ਉੱਥੇ ਸਮੱਸਿਆ ਕੀ ਆਉਂਦੀ ਹੈ ਕਿ ਕਈ ਵਾਰੀ ਵਿੱਚੋਂ ਜਿਹੜੀ ਗਿਰੀ ਤਿੰਨ ਚਾਰ ਸਾਲ ਬਾਅਦ ਲੱਗਣ ਲੱਗਦੀ ਹੈ ਤਾਂ ਕੌੜੀ ਨਿਕਲਦੀ ਹੈ, ਫਿਰ ਉਦੋਂ ਬਾਅਦ ਆਪਾਂ ਨੂੰ ਜਿਹੜਾ ਪਛਤਾਉਣ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ ਮਿਲਦਾ। ਸੋ ਬਦਾਮ ਦੀਆਂ ਦੋ ਕਿਸਮਾਂ ਤੇ ਵਧੀਆ ਕੰਮ ਜਿਹੜਾ ਚੱਲ ਰਿਹਾ ਇਸ ਸਮੇਂ ਉਹ ਹੈਗੀ ਆ ਗੁਰਵੰਦੀ ਤੇ ਕਾਗਜ਼ੀ। ਆਲੂ ਬੁਖਾਰੇ ਬਾਰੇ ਗੱਲ ਕਰੀਏ, ਆਲੂ ਬੁਖਾਰੇ ਦੀ ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ ਜੋੜੇ ਦੇ ਵਿੱਚ ਲੱਗਣਿਆ ਇਹ। ਕਈ ਵਾਰ ਆਪਾਂ ਕਹਿੰਦੇ ਨੇ ਜੋੜੇ ਦੇ ਵਿੱਚ ਲੱਗਣਾ ਤੇ ਦੋਸਤਾਂ ਨੂੰ ਲੱਗਦਾ ਕਿ ਇਹ ਇੱਕੋ ਟੋਏ ਦੇ ਵਿੱਚ ਦੋਨੇ ਲਾਉਣੇ ਆ, ਇੱਕੋ ਟੋਏ ਦੇ ਵਿੱਚ ਨਹੀਂ ਲਾਉਣੇਗੇ। ਬਾਰਾਂ ਪੰਦਰਾਂ ਫੁੱਟ ਜਿਹੜੀ ਜਗ੍ਹਾ ਬੂਟੇ ਤੋਂ ਬੂਟੇ ਦੀ, ਜਿਵੇਂ ਇਹ ਆਲੂ ਬੁਖਾਰੇ ਦਾ ਬੂਟਾ ਹੈਗਾ ਤੇ ਆ ਨਾਲ ਹੀ ਇੱਧਰ ਆਪਣਾ ਇਹ ਵੱਡਾ ਕਾਲਾ ਅੰਮ੍ਰਿਤਸਰੀ ਦਾ ਹੈਗਾ ਗਾ, ਜਿਵੇਂ ਇਹਨਾਂ ਦੇ ਵਿੱਚ ਹੁਣ ਪੰਦਰਾਂ ਫੁੱਟ ਦੇ ਕਰੀਬ ਜਿਹੜੀ ਜਗ੍ਹਾ ਹੈਗੀ ਹੈਗੀ, ਇਸ ਤਰ੍ਹਾਂ ਜਗ੍ਹਾ ਛੱਡ ਕੇ ਜਿਹੜੀ ਤੁਸੀਂ ਲਾ ਲੈਣੀ ਹੈਗੀ। ਇਸ ਤੋਂ ਬਿਨਾਂ ਕਿੰਨੂ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹੈਗੇ ਤੇ ਇੱਧਰ ਆਪਾਂ ਜਿਹੜੀ ਬਦਾਮ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਬਾਕੀ ਮੇਰੀ ਕਿਸਮਾਂ ਬਾਰੇ ਜਿਹੜੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬਾਰੇ ਜਿਹੜੀ ਫੇਰ ਜਾਣਕਾਰੀ ਲੈ ਕੇ ਆਵਾਂਗੇ। ਵੀਡੀਓ ਨੂੰ ਸਾਂਝੀ ਕਰਿਓ, ਆਖਰ ਤੱਕ ਦੇਖਣ ਲਈ ਬਹੁਤ ਬਹੁਤ।